ਇਸ ਵਕਤ ਅਸੀਂ ਤੁਹਾਨੂੰ ਪਾਤੜਾਂ ਦਾ ਜਿਹੜਾ ਕਿ ਸੰਗਰੂਰ ਰੋਡ ਕੈਂਚੀਆਂ ਉਦਮ ਸਿੰਘ ਚੌਂਕ ਨੇ, ਇੱਥੇ ਕਾਫੀ ਲੰਮਾ ਸਮਾਂ ਜਾਮ ਲੱਗਾ ਰਿਹਾ ਹੈ, ਕਿਉਂਕਿ ਇੱਕ ਗੱਡੀ ਵਾਲੇ ਨੇ ਆ ਕੇ ਟਰੱਕ ਦੇ ਮੂਹਰੇ ਗੱਡੀ ਗਲਤ ਕ੍ਰਾਸਿੰਗ ਕਰਨ ਕਰਕੇ ਉਹਨੇ ਟਰੱਕ ਔਰ ਜਿਹੜਾ ਅੱਗੇ ਆਇਆ ਉਹਦੇ ਨਾਲ ਟੱਕਰ ਹੋਣ ਕਰਕੇ ਉੱਥੇ ਵੱਡਾ ਜਾਮ ਲੱਗਾ ਰਿਹਾ। ਨਾ ਸਾਈਡ ਹੋਣ ਕਰਕੇ ਲੋਕ ਕਾਫੀ ਹਰਾਸਮੈਂਟ ਹੋਏ ਆ। ਕੁਝ ਮਰੀਜ਼ ਵੀ ਸੀਗੇ ਜਿਹੜੇ ਦੇਖੇ ਗਏ ਨੇ ਕਿ ਕਿਸ ਤਰ੍ਹਾਂ ਉਹ ਹਰਾਸਮੈਂਟ ਹੋਏ ਆ ਐਂਬੂਲੈਂਸ ਦੇ ਵਿੱਚ ਜਾਂਦੇ ਹੋਏ, ਔਰ ਕੁਝ ਗੱਡੀਆਂ ਵੱਡੀਆਂ ਵੱਡੀਆਂ ਕਤਾਰਾਂ ਲੱਗੀਆਂ, ਕਾਫੀ ਦੂਰ ਤੱਕ ਲੰਮੀਆਂ ਕਤਾਰਾਂ ਲੱਗੀਆਂ ਰਹੀਆਂ, ਕਿਉਂਕਿ 3 ਘੰਟੇ ਦੇ ਕਰੀਬ ਇਹ ਜਾਮ ਲੱਗਾ ਰਿਹਾ। ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਜਿਹੜਾ ਸ਼ਹਿਰ ਅੰਦਰ ਛੋਟੇ-ਛੋਟੇ ਹਾਦਸਿਆਂ ਤੋਂ ਬਾਅਦ ਲੋਕ ਇੱਕ ਦੂਜੇ ਨਾਲ ਬਹਿਸਬਾਜ਼ੀ ਕਰਦੇ ਦੇਖੇ ਗਏ ਨੇ। ਇਹ ਹਾਦਸੇ ਤੋਂ ਬਾਅਦ ਜਿਹੜੀ ਬਹਿਸਬਾਜ਼ੀ ਦਾ ਕਾਰਨ ਔਰ ਲੋਕ ਹਰਾਸਮੈਂਟ ਕਾਫੀ ਜ਼ਿਆਦਾ ਸਮੱਸਿਆ ਦਾ ਕਾਰਨ ਬਣਿਆ ਹੋਇਆ ਹੈ। ਔਰ ਇਸ ਤਰ੍ਹਾਂ ਦੇ ਕਈ ਵਾਰੀ ਹਾਦਸੇ ਵਾਪਰ ਵੀ ਜਾਂਦੇ ਨੇ, ਲੇਕਿਨ ਜਿੱਥੇ ਸ਼ਹਿਰ ਤੋਂ ਬਾਹਰ ਜਾਂ ਟ੍ਰੈਫਿਕ ਤੋਂ ਕੋਈ ਕਿਸੇ ਤਰ੍ਹਾਂ ਦੀ ਰੁਕਾਵਟ ਨਾ ਲੱਗੇ, ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਕਾਰਨ ਨਾ ਬਣੇ, ਲੋਕਾਂ ਨੂੰ ਹਰਾਸਮੈਂਟ ਨਾ ਹੋਣ। ਕਿਉਂ ਇਸ ਤਰ੍ਹਾਂ ਦੇ ਜਾਮ ਲੱਗਦੇ ਨੇ, ਕਿਉਂ ਹਰਾਸਮੈਂਟ ਹੁੰਦੇ ਹਨ ਲੋਕ ਛੋਟੀਆਂ-ਛੋਟੀਆਂ ਗੱਲਾਂ ਤੋਂ, ਇਹ ਵੀ ਦੇਖਣ ਵਾਲੀ ਗੱਲ ਹੈ। ਔਰ ਇਸ ਵਕਤ ਟ੍ਰੈਫਿਕ ਮੁਲਾਜ਼ਮ ਵੀ ਪਹੁੰਚ ਗਏ ਨੇ, ਪਰ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਵਾਪਰਦੇ ਨੇ ਇਹਨਾਂ ਨੂੰ ਰੋਕਣ ਵਾਸਤੇ ਕੋਈ ਹਜੇ ਤੱਕ ਸਥਾਈ ਹੱਲ ਨਹੀਂ ਕੀਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਪ੍ਰਬੰਧ ਕੀਤੇ ਜਾਣਗੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ, ਜਾਂ ਇਹ ਐਸੇ ਤਰ੍ਹਾਂ ਹੀ ਲੋਕ ਇੱਕ ਦੂਜੇ ਨਾਲ ਬਹਿਸਬਾਜ਼ੀ ਕਰਕੇ ਲੋਕਾਂ ਨੂੰ ਹਰਾਸਮੈਂਟ ਕਰਦੇ ਰਹਿਣਗੇ। ਅਸੀਂ ਤੁਹਾਨੂੰ ਦਿਖਾਵਾਂਗੇ ਇਸ ਵਕਤ ਦਾ ਸੀਨ ਔਰ ਅੱਗੇ ਅਸੀਂ ਗੱਲਬਾਤ ਵੀ ਕਰਾਂਗੇ ਜਿਹੜੇ ਇਸ ਵਕਤ ਹਾਦਸੇ ਦੇ ਵਿੱਚ ਦੋਨੋਂ ਹੀ ਪਾਰਟੀਆਂ ਨਾਲ। ਗਰਮਾ ਗਰਮੀ ਦੇਖਣ ਨੂੰ ਮਿਲਦੀ ਹੈ।
ਆ ਗਿਆ, ਆ ਗਿਆ ਮੈਂ।
ਕਿਹੜਾ ਹੈ ਕਾਰ ਵਾਲਾ? ਕਾਰ ਵਾਲੇ ਨਾਲ ਗੱਲ ਕਰਾਂ। ਕਾਰ ਵਾਲਾ ਕਿਹੜਾ ਹੈ ਬਾਈ?
ਕਾਲੇ ਪਰਨੇ ਵਾਲਾ।
ਇਸ ਵਕਤ ਜਿਹੜੇ ਕਿ ਹਾਦਸਾਗ੍ਰਸਤ ਗੱਡੀ ਹੈ, ਕਿਉਂਕਿ ਬਹੁਤ ਗਲਤ ਓਵਰਟੇਕ ਕਰ ਰਹੀ ਸੀ ਗੱਡੀ, ਰੋਂਗ ਸਾਈਡ ਤੇ ਚੱਲ ਕੇ ਨਿਕਲ ਰਹੀ ਸੀ ਗੱਡੀ। ਇਹਦਾ ਜਿਹੜਾ ਸੜਕੀ ਹਾਦਸਾ ਵਾਪਰਿਆ ਹੈ ਇੱਕ ਬਹੁਤ ਜ਼ਿਆਦਾ।
ਕੀ ਮਾਮਲਾ ਕੀ ਹੈ, ਤੁਹਾਨੂੰ ਕੀ ਲੱਗਦਾ ਇਹ ਇਸ ਵਕਤ ਜਿਹੜਾ ਕਿ ਇੱਥੇ ਸੜਕੀ ਹਾਦਸਾ ਵਾਪਰਿਆ?
ਗੱਡੀ, ਛੋਟੀ ਗੱਡੀ ਵਾਲੇ ਨੇ ਲਿਆ ਕੇ ਅੱਗੇ ਅੜਾਤੀ ਜੀ ਗੱਡੀ। ਵੱਡੀ ਗੱਡੀ ਵਾਲੇ ਦੇ ਹਲੇ ਉਹ ਤੋਂ ਖਰਚਾ ਮੰਗਦੇ ਨੇ।
ਇੰਡੀਕੇਟਰ ਲੱਗਿਆ ਹੋਇਆ ਸੀਗਾ।
ਹਲੇ ਉਹ ਤੋਂ ਖਰਚਾ
ਵੱਡੀ ਗੱਡੀ ਦਾ ਇੰਡੀਕੇਟਰ ਲੱਗਿਆ, ਗੱਡੀ ਨੇ ਬਜਾਰੀ ਸੰਗਰੂਰ ਨੂੰ।
ਹਾਂਜੀ।
ਧੱਕਾ ਕਰ ਰਹੇ ਨੇ ਜੀ ਜ਼ਿਆਦਾ।
ਇਹ ਛੋਟੀ ਗੱਡੀ ਵਾਲਾ ਰੌਂਗ ਸਾਈਡ ਆ ਕੇ ਇਹਨੇ ਵਿੱਚ ਫਸਾਈ ਹੈ।
ਇਹ ਗੱਡੀ ਵਾਲੇ ਦੀ ਬਹੁਤ ਵੱਡੀ ਵੱਡੀ ਮਿਸਟੇਕ ਹੈ, ਮੈਨੂੰ ਵੀ ਲੱਗ ਰਿਹਾ ਹੈ, ਕਿਉਂਕਿ ਇਸ ਵਕਤ ਬਹੁਤ ਜ਼ਿਆਦਾ ਮਿਸਟੇਕ ਹੈ।
ਛੋਟੀ ਗੱਡੀ ਵਾਲੇ ਦਾ ਕਸੂਰ ਹੈ
ਛੋਟੀ ਗੱਡੀ ਵਾਲੇ ਦਾ ਬਹੁਤ ਕਸੂਰ ਹੈ। ਛੋਟੀ ਗੱਡੀ ਵਾਲੇ ਦਾ ਕਸੂਰ ਹੈ ਜੀ।
ਕਿਉਂ ਗੱਡੀ ਵਾਲੇ ਦੀ? ਇਹ ਜਿਹੜਾ ਕਾਰ ਵਾਲਾ ਹੈ, ਕਿੱਥੋਂ ਦਾ ਲੱਗਦਾ ਤੁਹਾਨੂੰ?
ਮੋੜੂਗਾ ਅਗਲਾ, ਟਰੈਕਟਰ ਨਹੀਂ ਵਧਾ ਕੇ ਮੋੜਦੇ ਹੈਗੇ, ਠੀਕ ਹੈ ਨਾ ਜੀ? ਛੋਟੀ ਗੱਡੀ ਵਾਲੇ ਦੀ ਗਲਤੀ ਹੈਗੀ।
ਬਿਲਕੁਲ।
ਵੱਡੀ ਗੱਡੀ ਵਾਲੇ ਦੀ ਕੋਈ ਗਲਤੀ ਨਹੀਂ ਹੈਗੀ।
ਹਾਂਜੀ, ਕਿਵੇਂ ਲੱਗਦਾ ਤੁਹਾਨੂੰ? ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਕਾਰ ਵਾਲੇ ਦੀ ਗਲਤੀ ਹੈ, ਕਾਰ ਵਾਲੇ ਨੇ ਗੱਡੀ ਲਿਆ ਕੇ ਵਿੱਚ ਵਾੜੀ।
ਹਲੇ ਉਹਨਾਂ ਤੋਂ ਖਰਚਾ ਮੰਗਦੇ ਨੇ।
ਕਿੰਨਾ ਸਮਾਂ ਹੋ ਗਿਆ ਇੱਥੇ ਗੱਡੀ ਲੱਗੀ ਨੂੰ, ਇਹ ਗੱਡੀ ਔਰ ਕਢਾਈ ਨੂੰ? ਔਰ ਕਿਉਂਕਿ ਕਾਰ ਵਾਲਾ ਕਿੱਥੋਂ ਦਾ ਲੱਗਦਾ ਹੈ?
ਕਾਰ ਵਾਲਾ ਇੱਥੇ ਲੋਕਲ ਹੀ ਹੋਣਗੇ, ਇੱਥੇ ਦੇਖਿਓ।
ਆ ਮੁੰਡਾ ਮੌਕੇ ਤੇ ਆਈ।
ਆੜਾ ਕੀ ਗੱਲ, ਕਿਵੇਂ ਲੱਗਿਆ ਤੁਹਾਨੂੰ, ਕਿਵੇਂ ਲੱਗਿਆ?
ਗੱਡੀ, ਛੋਟੀ ਗੱਡੀ ਵਾਲੀ ਦੀ ਗਲਤੀ ਹੈ ਜੀ, ਇਹਨੇ ਲਿਆ ਕੇ ਆਇਆ ਉਹ।
ਕੀ ਕੀ ਲੱਗਦਾ ਤੁਹਾਨੂੰ ਵੀ ਇਸ ਤਰ੍ਹਾਂ
ਸਭ ਤੋਂ ਬੜੀ ਛੋਟੀ ਗੱਡੀ ਵਾਲੇ ਦੀ ਗਲਤੀ ਹੈ ਜੀ। ਲਿਆ ਕੇ ਗੱਡੀ ਕਢਾਈ ਹੈ, ਗੱਡੀ ਰਾਮ ਤੇ ਮੁੜਨ ਲੱਗ ਰਹੀ ਹੈ, ਜਾਣ ਕੇ ਕਾਰ ਵਾਲੇ ਲੈ ਕੇ ਕਾਰ ਫਸਾਈ ਹੈ। ਹੁਣ ਪੈਸੇ ਭਾਲਦਾ ਟਰੱਕ ਡਰਾਈਵਰ ਤੋਂ। ਅਸੀਂ ਕੋਈ ਪੰਜੀ ਨਹੀਂ ਲੈਣ ਦਿੰਦੇ, ਅਸੀਂ ਵੀ ਟਰੱਕ ਡਰਾਈਵਰ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ।
ਦੇਖੋ, ਗੱਲ ਇਹ ਹੁੰਦੀ ਆ, ਸਭ ਤੋਂ ਵੱਡਾ ਮੁੱਦਾ ਇਹ ਹੁੰਦਾ ਵੀ ਇਸ ਵਕਤ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਹਾਦਸੇ ਦੇ ਵਿੱਚ ਜਿਹੜੀ ਕਾਰ ਵਾਲੇ ਦੀ ਬਹੁਤ ਵੱਡੀ ਗਲਤੀ ਆ, ਬਹੁਤ ਮਿਸਟੇਕ ਹੈ। ਔਰ ਇਹ ਕਾਰ ਵਾਲੇ ਨੇ ਇੱਕ ਟਰੱਕ ਨੂੰ ਰੋਕ ਕੇ ਜਾਮ ਲਾਇਆ, ਕਾਫੀ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਅਸੀਂ ਇਸ ਵਕਤ ਦਾ ਜਿਹੜਾ ਸੀਨ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਇਸ ਵਕਤ ਜਿਹੜਾ ਵੱਡਾ ਸੜਕੀ ਹਾਦਸਾ ਵਾਪਰਿਆ ਹੈ, ਇਹ ਹਾਦਸੇ ਦੇ ਵਿੱਚ ਕਾਰ ਵਾਲੇ ਨੇ ਬਹੁਤ ਵੱਡੀ ਗਲਤੀ ਕੀਤੀ ਹੋਈ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਲੋਕਾਂ ਦਾ, ਰਾਹਗੀਰਾਂ ਦਾ ਵੀ ਅਸੀਂ ਕੋਈ ਬਿਆਨ ਲਵਾਂਗੇ। ਕੀ ਕਹਿਣਾ ਚਾਹੋਗੇ?
ਇਹ ਕਾਰ ਵਾਲੇ ਦਾ ਕਸੂਰ ਹੈ ਜੀ, ਸ਼ਰੇਆਮ ਹੀ ਦਿਖਣ ਲੱਗ ਰਿਹਾ। ਵੱਡੀ ਗੱਡੀ ਆ, ਘੁਮਾ ਕੇ ਵਧਾ ਕੇ ਮੁੜਨੀ ਸੀ ਉਹਨੇ ਤਾਂ, ਉਹਦੀ ਕੋਈ ਗਲਤੀ।
ਵੱਡੀ ਗੱਡੀ ਵਾਲੇ ਨੇ ਤਾਂ ਮੁੜਨਾ ਹੀ ਇੱਧਰ ਨੂੰ ਹੈ ਜੀ, ਕਾਰ ਵਾਲੇ ਨੇ ਸਿੱਧਾ ਜਾਣਾ ਸੀ।
ਇੰਡੀਕੇਟਰ ਵੀ ਲਾ ਰੱਖਿਆ ਜੀ ਇਹਨਾਂ ਨੇ। ਮੇਰਾ ਪਿੱਛੇ ਟਰੱਕ ਖੜਾ, ਇਹਨਾਂ ਨੇ ਇੰਡੀਕੇਟਰ ਲਾ ਰੱਖਿਆ, ਮੈਂ ਬ੍ਰੇਕ ਦੇ ਰੱਖੀ ਆ, ਇਹਨਾਂ ਨੇ ਲਿਆ ਕੇ ਅੜਾਈ ਆ ਗੱਡੀ।
ਬੰਦੇ ਹੀ ਬੜੇ ਦਿਆਲ ਹੋਏ ਵੇ। ਆ ਕਹਿੰਦਾ ਮੇਰੀ ਦਿਹਾੜੀ ਮਰਦੀ ਮਰ ਜੇ, ਆ ਕਹਿੰਦਾ ਮੇਰੀ ਦਿਹਾੜੀ ਮਰਦੀ ਮਰ ਜੇ। ਅਸੀਂ ਸੱਚਾਈ ਨਾਲ ਖੜੇ ਆ।
ਸੱਚ ਦਾ ਸਾਥ ਦੇਣਾ।
ਆ ਬੰਦੇ ਦੋ ਖੜੇ ਨੇ, ਆ ਵੇਖੋ।
ਬਹੁਤ ਬਹੁਤ ਵੱਡੀ, ਬਹੁਤ ਵੱਡੀ, ਬਹੁਤ ਵੱਡੀ।
ਆਹ ਬੰਦੇ ਦੇ ਹੱਥ 'ਚ ਟਿਫਨ ਹੈ ਰੋਟੀ ਵਾਲਾ, ਕਹਿੰਦਾ ਮੈਂ ਸੱਚ ਦਾ ਸਾਥ ਦੇਣਾ।
ਦਿਹਾੜੀ ਤੇ ਜਾਣਾ, ਸੱਚ ਦਾ ਸਾਥ ਦੇਣਾ ਜੀ, ਜੋ ਮਰਜ਼ੀ ਹੋ ਜਾਏ।
ਕਹਿੰਦਾ ਦੁਨੀਆ ਤੇ ਕੁਝ ਵੀ ਲੈ ਜਾਣਾ, ਸੱਚਾਈ ਲੈ ਕੇ ਜਾਣੀ।
ਇਸ ਵਕਤ ਜਿਹੜਾ ਕਿ ਕਾਰ ਵਾਲੇ ਵੱਲੋਂ ਬਹੁਤ ਵੱਡੀ ਮਿਸਟੇਕ ਕੀਤੀ ਗਈ ਆ ਔਰ ਦੂਸਰੇ ਪਾਸੇ ਗੱਡੀਆਂ ਵਾਲੇ ਜਿਹੜੇ ਨਾ ਟਰੱਕ ਹੈ, ਟਰੱਕ ਵਾਲੇ ਵੱਲੋਂ ਵੀ ਆਪਣੀ ਸਾਈਡ ਤੇ ਚੱਲਦੇ ਹੋਏ ਕਾਰ ਵਾਲੇ ਨੇ ਇੱਕ ਬਹੁਤ ਵੱਡੀ ਮਿਸਟੇਕ ਕੀਤੀ ਆ। ਪਰ ਇਸ ਦਾ ਹੁਣ ਦੇਖਣ ਵਾਲੀ ਗੱਲ ਹੈ ਕਿ ਹੁਣ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਦੀ ਕਾਰਵਾਈ ਕਰੇਗਾ ਔਰ ਜਿਹੜਾ ਕਾਰ ਬਹੁਤ ਹੀ ਸ਼ਾਇਦ ਹੋ ਸਕਦਾ ਕਿਸੇ ਤਰ੍ਹਾਂ ਦਾ ਇਹਨੇ ਕਾਰ ਵਾਲੇ ਨੇ ਕੋਈ ਨਸ਼ਾ ਕੀਤਾ ਹੋਵੇਗਾ ਜਾਂ ਇਸ ਵਕਤ ਜਿਹੜਾ ਕਿ ਹਾਦਸੇ ਦੇ ਵਿੱਚ ਗੰਭੀਰ ਬਹੁਤ ਬੁਰੀ ਤਰ੍ਹਾਂ ਓਵਰਟੇਕ ਕੀਤਾ ਹੈ ਕਾਰ ਵਾਲੇ ਨੇ, ਬਹੁਤ ਗਲਤੀ ਹੈ ਜੀ।
ਉਹ ਵੀਰੇ, ਗੱਡੀ ਦੀ ਸਾਈਡ ਦੇਖੋ, ਅੱਗੋਂ ਗੱਡੀ ਪਰਾਂ ਕਿੱਦਾਂ ਚਲ ਗਈ? ਦੇਖ ਰਹੇ ਆ ਬਾਈ, ਸਾਈਡ ਓਏ ਅਸੀਂ ਤਾਂ ਕਹਿੰਦੇ ਨਾ ਅਸੀਂ ਚਾਰ ਰੋਡ ਜਾਮ ਕਰਤੇ। ਅਸੀਂ ਉਹਨੂੰ ਕਹਿੰਦੇ ਆ ਵੀ ਜੋ ਸਾਡੇ ਗੱਡੀ ਵਾਲੇ ਸਾਰੇ ਭੁਗਤੂਗਾ। ਟ੍ਰੈਫਿਕ ਤਾਂ ਹੀ ਜਾਮ, ਓਏ ਅਸੀਂ ਟ੍ਰੈਫਿਕ ਜਾਮ ਕਰਾਉਂਦੇ ਹੀ ਨਹੀਂ। ਅੱਜ ਤਾਂ ਸਾਹਮਣੇ ਆ ਕਰਾਓ, ਉਹਨਾਂ ਟਰੱਕ ਪਰ ਪਿੱਛੇ ਕਰਾਓ। ਟਰੱਕ ਨਹੀਂ ਪਿੱਛੇ ਕਰਦੇ, ਟਰੱਕ ਪਿੱਛੇ ਹੋਊਗਾ ਤੇ ਕਾਰ ਹੋਏਗੀ, ਉਹਨੇ ਵਿੱਚ ਤਾਂ ਮਤਲਬ ਗੱਡੀ ਪ੍ਰੈਸ ਕਰਾ ਵਾਲੇ ਦੀ ਤਾਂ ਗੱਡੀ ਦੇ ਵਿੱਚ ਵਾੜਤੀ ਹੈ। ਦੱਸੋ ਕਿੱਦਾਂ ਕਰੀਏ ਭਲਾ? ਕਾਰ ਥੋੜੀ ਪਰਾਂ ਹੋ ਸਕਦੀ ਆ, ਉਹ ਮਤਲਬ ਉਹੀ ਮਤਲਬ ਗਲਤ ਰੂਲ ਦੇ ਹਿਸਾਬ ਨਾਲ ਗੱਡੀ ਦੇ ਵਿੱਚ ਉਹਨੇ ਵਾੜਤੀ ਆ, ਇਹ ਕਿੱਦਾਂ ਪਰਾਂ ਹੋ ਜਾਏਗੀ? ਅੱਗੋਂ ਗੱਡੀ ਦਾ ਪਾਸਾ ਦੇਖੋ ਕਿੱਥੇ ਅੰਦਰੋਂ ਪ੍ਰੈਸ ਕਰਕੇ ਗੱਡੀ ਧਰੂ ਕੇ ਲੈ ਗਿਆ।
ਉਹ ਗੱਡੀ ਧਰੂਈ ਹੁੰਦੀ ਨਾ, ਇਹਦਾ ਲੱਭਣਾ ਹੀ ਕੁਛ ਨਹੀਂ
ਸਲੋ ਸਪੀਡ 'ਚ ਸੀ ਗੱਡੀ, ਉਹ ਬਾਈ ਜੀ, ਅਗਲਾ ਪਾਸਾ ਪਰਾਂ ਕਿਵੇਂ ਚਲ ਗਿਆ?
ਇਹਦਾ ਲੱਭਣਾ ਕੁਛ ਨਹੀਂ। ਨਜਾਇਜ਼ ਝੂਠ ਨਾ ਮਾਰੋ।
ਵੀਰੇ, ਝੂਠ ਸਾਨੂੰ ਲੋੜ ਨਹੀਂ ਹੈ।
ਇੱਕ ਮਿੰਟ, ਇੱਧਰ ਕੀ ਲੈਣ ਗਿਆ ਤੁਸੀਂ ਵੀਰੇ?
ਕਿਉਂ ਚੱਲੇ ਸੀ?
ਕਰਾਉਣ ਮੈਂ ਚਲਾਉਂਦਾ ਪਿਆ ਵੀਰੇ, ਉਹ ਗੱਡੀ ਚਲਾਉਂਦਾ ਪਿਆ, ਉਹਨੂੰ ਪੁੱਛ ਲਓ, ਠੀਕ ਹੈ ਨਾ? ਮੈਂ ਤਾਂ ਹੁਣ ਆਇਆ ਮੋਟਰਸਾਈਕਲ ਤੇ।
ਕਿਉਂ ਦੇਖੋ, ਤੁਹਾਨੂੰ ਲੱਗਦਾ ਨਾ ਵੀ ਇਹ
ਆਪਣਾ ਕੀ ਲੱਗਦਾ ਬਈ, ਉਹ ਗੱਡੀ ਵਾਲਾ, ਛੋਟੀ ਗੱਡੀ ਵਾਲਾ ਕੀ ਲੱਗਦਾ
ਹੈਂ ਹੈਂ,
ਕਿੱਧਰੋਂ ਕਿੱਧਰ ਦੀ ਕਿੱਧਰ ਦੀ ਆਈ ਆ?
ਆਪਣਾ? ਆਪਣਾ ਕੀ ਲੱਗਦਾ?
ਮੇਰੇ ਸਹੁਰੇ ਦੀ ਗੱਡੀ ਹੈ।
ਸਹੁਰੇ ਦੀ ਗੱਡੀ ਹੈ, ਠੀਕ ਹੈ, ਸਹੁਰੇ ਦੀ ਗੱਡੀ ਆ ਬਈ, ਸਾਥ ਤਾਂ ਦਊਗਾ, ਚਾਹੇ ਸੱਚ ਹੈ ਚਾਹੇ ਝੂਠ ਹੈ, ਠੀਕ ਹੈ ਨਾ?
ਹਾਂ।
ਸਹੁਰੇ ਦੀ ਗੱਡੀ ਹੈ, ਥੋੜਾ ਜਿਹਾ ਫਰਜ਼ ਤਾਂ ਨਿਭਾਊਗਾ ਨਾ ਅਗਲਾ ਰਿਸ਼ਤੇਦਾਰੀ ਦਾ, ਐ ਥੋੜੀ ਅਗਲਾ ਸੱਚ ਵਾਸਤੇ ਜਾਊਗਾ। ਹਾਂ, ਆਪਾਂ ਧਰਮ ਵਾਲੇ ਜਾਵਾਂਗੇ, ਸੱਚ ਦਾ ਸਾਥ ਦੇਵਾਂਗੇ, ਕੋਈ ਮਰਜ਼ੀ ਹੋਏ, ਜੋ ਮਰਜ਼ੀ ਹੋਵੇ, ਕੋਈ ਚੱਕਰ ਨਹੀਂ ਹੈਗਾ।
ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਤੁਸੀਂ?
ਫਤਿਹ ਹੋਊਗਾ।
ਕੀ ਕਹਿਣਾ ਚਾਹੋਗੇ?
ਅੰਮ੍ਰਿਤਪਾਲ ਦੀ ਜੇਲ੍ਹ 'ਚ, ਸਾਰੇ ਜੇਲ੍ਹ 'ਚ ਸੱਚ ਦਿੱਤਾ ਕਿਸੇ ਲੋਕਾਂ ਨੇ?
ਆਪਾਂ ਦਵਾਂਗੇ ਹੁਣ, ਗੱਲ ਕੀ ਕਰਤੀ, ਅਗਲੀ ਵੋਟ ਪਾਊਂ, ਮੈਂ ਪਾਊਂਗਾ, ਠੀਕ
ਕੌਣ ਦਿੰਦਾ? ਕੌਣ ਦਿੰਦਾ ਹੈ? ਕੌਣ ਖੜਦਾ ਹੈ? ਕੌਣ ਖੜਦਾ? ਕੋਈ ਨਹੀਂ ਖੜਦਾ
ਵੀਰੇ ਇੱਕ ਮਿੰਟ,
ਹੈ ਨਾ?
ਵੀਰਾ।
ਆ ਮੈਂ
ਧਰਮ ਯੋਧੇ
ਹਾਂ,
ਸਾਲ ਹੋਇਆ ਬੰਦੇ ਨੂੰ,
ਫਿਰ ਕੀ ਆ? ਉਹ ਸ਼ੇਰਾਂ
ਕੋਈ ਨਹੀਂ ਖੜਦਾ ਵੀਰਾ।
ਆ ਸਾਲ ਹੋਇਆ ਬੰਦੇ ਨੂੰ, ਠੀਕ ਹੈ, ਜੋ ਮਰਜ਼ੀ ਹੋ ਜੇ।
ਵਾਸਤੇ ਪਿੰਜਰੇ ਬਣੇ ਨੇ,
ਮੰਨ ਲਾ ਵੀਰਾ,
ਸ਼ੇਰ ਤੇ ਬਾਜ ਪਿੰਜਰਿਆਂ 'ਚ ਹੀ ਰਹਿੰਦੇ ਨੇ। ਇਹ ਗੱਲ ਵੀਰ ਦੀ ਸਿਆਣੀ ਏ, ਸ਼ੇਰ ਤੇ ਬਾਜ ਪਿੰਜਰਿਆਂ 'ਚ ਹੀ ਰਹਿੰਦੇ ਨੇ।
ਹਾਂ,
ਉਹ ਗੱਲ ਵੀਰੇ ਸੱਚ ਤਾਂ ਫਿਰ ਬੋਲੇਗਾ, ਫਿਰ ਕੀ ਜੇਲ੍ਹ ਹੋ ਜੂ, ਸੱਚ ਪਿੱਛੇ ਹੋ
ਬੋਲੋ ਫਿਰ।
ਬੋਲ ਰਹੇ ਹੈਗੇ, ਬੋਲ ਰਹੇ ਕੋਈ ਮੈਂ ਤਾਂ ਵੀ ਗੱਡੀ ਵਾਲੇ ਦੀ
ਜੂ, ਸਾਰੇ ਹੁੰਦੇ। ਹਕੂਮਤ ਬੋਲਦਾ ਪਿਆ ਅਗਲਾ।
ਕੋਈ ਬੋਲਦਾ ਨਹੀਂ ਹੈਗਾ ਹੁਣ, ਸਾਰੇ ਇੱਥੇ ਬੋਲਦੇ
ਗਲਤੀ ਹੈ। ਲੈ
ਕੌਣ ਹੁਣ ਫਿਰ ਝੂਠ
ਨੇ।
ਭਰਾਵਾ, ਮੈਂ ਤਾਂ ਕਹਿ ਰਿਹਾ ਗੱਡੀ ਵਾਲੇ ਦੀ ਗਲਤੀ ਹੈ ਜੀ, ਛੋਟੀ ਗੱਡੀ ਵਾਲੇ ਦੀ ਗਲਤੀ ਹੈ, ਸੱਚ ਕਹਿ ਰਿਹਾ, ਹਿੱਕ ਟੋਕ ਕੇ ਕਹਿ ਰਿਹਾ, ਗੱਡੀ ਵਾਲੇ ਦੀ ਗਲਤੀ ਹੈ।
ਬੋਲਾਂਗੇ? ਹੁਣ ਝੂਠ ਬੋਲਾਂਗੇ ਯਾਰ, ਕਮਾਲ ਆ। ਆਂਦਾ ਛੋਟੀ ਗੱਡੀ ਵਾਲੇ ਦੀ ਗਲਤੀ ਹੈ। ਮੌਕੇ ਤੇ ਆ, ਮੌਕੇ ਤੇ ਆ ਅਸੀਂ। ਹੱਦ
ਆਹ ਛੋਟੇ ਕਾਰ ਵਾਲੀ ਮਿੰਨੀ ਕਾਰ ਦੀ ਗਲਤੀ ਹੈ, ਕਾਰ ਵਾਲਾ ਉਰੀ ਹੋਣਾ।
ਆ ਵੇਖੋ ਜੀ, ਮਿਸਤਰੀ ਕਹਿਣ ਡਿਆ।
ਹੱਦ ਹੈ ਜੀ।
ਸੱਚ ਬੋਲਦੇ ਜੀ, ਛੋਟੀ ਗੱਡੀ ਵਾਲੇ ਦੀ ਗਲਤੀ ਆ।
ਆ ਛੋਟੀ ਗੱਡੀ ਵਾਲੇ ਦੀ ਗਲਤੀ ਹੈ।
ਛੋਟੀ ਗੱਡੀ ਵਾਲੇ ਦੀ ਬਿਲਕੁਲ ਹਲੇ ਤੇਲ ਕਰਦੇ ਨੇ, ਗਾਲਾਂ ਕੱਢਦੇ ਨੇ ਆ ਕੇ ਉੱਤੋਂ।
ਉਹ ਬੱਚੇ ਤੋਂ ਵੀ ਪੁੱਛ ਲੈ, ਆਊਟਸਾਈਡ ਕੱਢਣਾ ਕੀ ਹੈ? ਆਊਟਸਾਈਡ ਹੈ ਜੀ ਇਹ ਤਾਂ ਅੱਗੇ ਕੈਂਚੀਆਂ ਆ ਗਈਆਂ, ਇਹਨਾਂ ਨੀ ਦੀਦਾ ਇੰਡੀਕੇਟਰ
ਬਾਕੀ ਕਾਨੂੰਨ ਦਬਣਾ ਚਾਹੁੰਦਾ ਦਬ ਜੇ, ਕੋਈ ਚੱਕਰ ਨਹੀਂ ਹੈਗਾ।
ਦੱਬਦੇ।
ਵੈਸੇ ਕਾਨੂੰਨ ਹੁੰਦਾ ਵੀ ਮੈਂ ਤਾਂ ਨਹੀਂ ਮੰਨਦਾ ਕੋਈ ਕਾਨੂੰਨ ਹੈਗਾ, ਕਿਉਂਕਿ ਸੱਚਾਈ ਨੂੰ ਕਾਨੂੰਨ ਮੰਨਦਾ ਹੀ ਨਹੀਂ ਹੈਗਾ।
ਹਾਂ, ਕਾਨੂੰਨ ਤੇ ਫਿਰ ਸਿੰਘਾਂ ਤੇ ਆਉਂਦਾ ਹੀ ਆਉਂਦਾ ਸਚਾਈ ਨੂੰ।
ਹੁਣ ਸਿਟੀ ਇੰਚਾਰਜ ਨੂੰ ਫੋਨ ਕਰ ਦਿੱਤਾ ਹੈ, ਹੋਰ ਵੀ ਅਫਸਰਾਂ ਨੂੰ ਫੋਨ ਕਰ ਦਿੱਤਾ ਹੈ, ਲੇਕਿਨ
ਕਾਰ ਵਾਲੇ ਦੀ ਗਲਤੀ ਆ। ਹੇਰਾਂ ਦੀ ਗੱਡੀ ਕੱਢਦੇ ਨੇ ਇਸੇ ਕਰਕੇ
ਉੱਤੋਂ ਗਾਲਾਂ ਕੱਢਦੇ ਨਹੀਂ, ਉੱਤੋਂ ਗਾਲ ਕੱਢੀ, ਉਹ ਵਿਚਾਰੇ ਹੱਥ ਜੋੜਦੇ ਹਨ ਉਹਨਾਂ ਨੂੰ, ਉਹ ਵਿਚਾਰੇ ਨਿਬੜਦੇ ਹਨ, ਫਿਰ ਵੀ ਉਹਨੂੰ ਗਾਲ ਕੱਢਦੀ ਡਰਾਈਵਰ ਨੂੰ ਇਹਨਾਂ ਨੇ।
ਹੁਣ ਤੱਕ ਨਹੀਂ ਆਏ ਹੈਗੇ ਪੁਲਿਸ ਵਾਲੇ, ਇੰਨੇ ਫੋਨ ਮਾਰ ਲਏ ਪੁਲਿਸ ਵਾਲੇ, ਹੁਣ ਤੱਕ ਨਹੀਂ ਆਏ।
ਡਰਾਈਵਰ ਨੂੰ ਗਾਲ ਕੱਢੀ ਆ ਉੱਤੋਂ।
ਮੌਕੇ ਤੇ ਹੈ ਇਹ ਗੱਲ ਦੇ, ਮੌਕੇ ਤੇ ਆ।
ਐ ਥੋੜੀ ਹੁੰਦਾ ਹੁੰਦਾ ਹੈਗਾ, ਸਾਥ ਦਾ ਸਾਥ ਜੋ ਮਰਜ਼ੀ ਹੋ ਜੇ।
ਇਸ ਵਕਤ ਦਾ ਤੁਹਾਨੂੰ ਦਿਖਾ ਰਿਹਾ ਸੀਨ, ਕਾਫੀ ਲੰਬੀਆਂ ਕਤਾਰਾਂ ਦੇ ਵਿੱਚ ਲੱਗੇ ਔਰ ਇੱਕ ਰੋਂਗ ਸਾਈਡ ਤੋਂ ਆਉਣ ਵਾਲੀ ਕਾਰ ਨੇ ਇੱਕ ਵੱਡਾ ਹਾਦਸਾ ਵਾਪਰਿਆ ਹੈ ਔਰ ਉਹਦੇ ਵਿੱਚ ਜਿਹੜੇ ਕਿ ਕਾਫੀ ਲੰਬੀਆਂ ਕਤਾਰਾਂ ਲੱਗੀਆਂ, ਲੋਕ ਪਰੇਸ਼ਾਨ ਹੋ ਰਹੇ ਨੇ। ਇਹ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਜਿਹੜਾ ਹਾਦਸਾ ਵਾਪਰਿਆ ਹੈ ਔਰ ਕਾਰ ਵਾਲੇ ਦੀ ਕਿੱਡੀ ਵੱਡੀ ਗਲਤੀ ਹੈ ਔਰ ਮਿਸਟੇਕ ਹੈ। ਉੱਤੋਂ ਇਹ ਕਾਰ ਵਾਲਾ ਕਾਫੀ ਟਰੱਕ ਵਾਲੇ ਨੂੰ ਪਰੇਸ਼ਾਨ ਕਰ ਰਿਹਾ ਹੈ, ਟਰੱਕ ਵਾਲੇ ਨੂੰ।
ਪਟਿਆਲੇ ਜਾ ਰਿਹਾ ਸੀ। ਗੱਡੀ ਪਟਿਆਲੇ ਜਾ ਰਹੀ ਸੀ।
ਤੁਹਾਨੂੰ ਇਸ ਵਕਤ ਦਾ ਸੀਨ ਦਿਖਾਉਂਦੇ ਹਾਂ ਕਿਸ ਤਰ੍ਹਾਂ ਦਾ ਜਿਹੜਾ ਇਹ ਹਾਦਸਾ ਵਾਪਰਿਆ ਹੈ ਸਰੂਰ ਰੋਡ ਕੈਂਚੀਆਂ ਦੇ ਵਿੱਚ। ਪਰ ਇਸ ਵਕਤ ਦਾ ਜਿਹੜਾ ਸੀਨ ਹੈ ਉਹ ਤੁਹਾਡੇ ਸਾਹਮਣੇ ਆ, ਕਿਸ ਤਰ੍ਹਾਂ ਕਾਰ ਵਾਲੇ ਨੇ ਮਿਸਟੇਕ ਕੀਤੀ ਆ ਔਰ।